ਲੈਣੀਆਂ ਫਲੈਨ ਦੀਆਂ ਗਲੋਲੀਆਂ ਗੋਲੀਆਂ, ਇਹਨਾਂ ਨੂੰ ਕੁੱਟ ਕੇ ਇਹ ਬਣਾਉਣ ਲੱਗਾ ਮੱਛਰ ਦੀ ਦਵਾਈ। ਥੋੜਾ ਨੇੜੇ ਲਿਆ ਇੱਧਰ। ਇਹ ਬਣਾਉਣ ਲੱਗਿਆ ਮੱਛਰ ਦੀ ਦਵਾਈ, ਮੱਛਰ ਮੱਖੀਆਂ ਕੁਛ ਵੀ ਨਹੀਂ ਆਉਂਦਾ ਅੰਦਰ। ਤੁਹਾਨੂੰ ਬਣਾ ਕੇ ਦਿਖਾਉਣੇ ਆ। ਡੀਜ਼ਲ ਲੈ ਲੈਣਾ ਵਾ ਤੇ ਸਰ੍ਹੋਂ ਦਾ ਤੇਲ। ਆਹ ਦੇਖੋ ਕੁੱਟੀਆਂ ਗਈਆਂ ਕਲੈਨ ਦੀਆਂ ਗੋਲੀਆਂ ਕੁੱਟੀਆਂ ਗਈਆਂ। ਇਹ ਪਾਉਣਾ ਆਪਾਂ ਡੀਜ਼ਲ ਤੇ ਪਾ ਦੇਣਾ ਇਹ ਕੁੱਟੀਆਂ ਗਈਆਂ ਗੋਲੀਆਂ। ਇਹ ਤੇ ਵੀਡੀਓ ਦਿਖਾ ਮਾਰ ਕੇ ਤੇ ਇਹ ਪਾ ਲੈਣੀਆਂ ਆਪਾਂ ਡੀਜ਼ਲ ਦੇ ਵਿੱਚ ਫਲੈਨ ਦੀਆਂ ਗੋਲੀਆਂ, ਠੀਕ ਆ। ਇਹ ਪਾ ਲੈਣੀਆਂ ਆਪਾਂ। ਇਹ ਆਪਣੇ ਕੋਲ ਡੀਜ਼ਲ ਆ, ਡੀਜ਼ਲ ਤਾਂ ਇਹ 'ਚ ਵੀ ਹੈਗਾ, ਇਹ 'ਚ ਤਾਂ ਅੱਧਾ ਕੀਤਾ ਮਟੀਰੀਅਲ ਰਲ ਜੂ ਇਹ 'ਚ ਸਾਰਾ
ਹੂੰ ਹਾਂ, ਬੋਲਣ ਦੀ ਅਕਲ ਵੇਖ।
ਮਟੀਰੀਅਲ ਰਲ ਜੂ ਸਾਰਾ। ਆਵਾਜ਼ ਨਾ ਹੌਲੀ ਬੋਲਦਾ, ਆਵਾਜ਼ ਕਈ ਵਾਰੀ ਘੱਟ ਹੁੰਦੀ ਹੁੰਦੀ ਆ। ਇਹ ਸਾਰਾ ਮਟੀਰੀਅਲ ਰਲਾ ਕੇ ਇਹਨੂੰ ਪਾ ਦੇਣਾ ਆਪਾਂ ਡੀਜ਼ਲ 'ਚ। ਇਹ ਪ੍ਰੂਫ ਦਿਖਾ ਰਿਹਾ ਤੁਹਾਨੂੰ, ਪ੍ਰੂਫ। ਇਹ ਚੱਕ ਸਾਰਾ ਪਾਤਾ ਆਪਾਂ ਡੀਜ਼ਲ 'ਚ ਮਿਕਸ ਕਰਤਾ। ਇਹਨੂੰ ਹਿਲਾ ਹਿਲਾਉਣਾ, ਹਿਲਾ ਕੇ ਡੀਜ਼ਲ ਨੂੰ ਫਿਰ ਪਾ ਦੇਣੀ ਆਪਾਂ ਇਹ 'ਚ ਫਰਨੈਲ, ਕਾਲੀ ਫਰਨੈਲ।
ਗੈਂਡਾ ਮਾਰ।
ਬਹੁਤ
ਪਾ ਦੇ, ਪਾ ਦੇ, ਪਾ ਦੇ, ਹੋਰ ਪਾ, ਹੋਰ ਪਾ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ, ਪਾ, ਪਾ ਹੋਰ, ਬਸ।
ਆਹ ਫਰਨੈਲ ਲੈਣੀ ਤੁਸੀਂ, ਠੀਕ ਆ, ਕਾਲੀ ਫਰਨੈਲ ਆ ਇਹ। ਉਸ ਤੋਂ ਬਾਅਦ ਲੈਣਾ ਤੁਸੀਂ ਆਹ ਮਟੀਰੀਅਲ ਸਰੋਂ ਦਾ ਤੇਲ ਆ। ਇਹ ਕਿੰਨਾ ਪਾਉਣਾ ਦੱਸ?
ਬਣਾਉਣ ਲੱਗਾ ਮੈਂ, ਤੈਨੂੰ ਪਤਾ ਨਹੀਂ ਆ।
ਇਹ ਬਣਾਉਣਾ ਆਪਾਂ ਅੱਧਾ ਲੀਟਰ ਪਾ ਦੇਣਾ ਚ, ਠੀਕ ਆ।
ਪਾ, ਪਾ ਹੋਰ।
ਅੱਧਾ ਲੀਟਰ ਪਾ ਕੇ
ਬਸ, ਬਸ।
ਇਹਨੂੰ ਆਪਾਂ ਹਿਲਾਉਣਾ, ਪਲੇ ਕਰਦੇ ਮਾੜੀ ਉੱਥੋਂ ਕਾਲਾ ਤੇਲ ਪਾਉਣਾ ਵਿੱਚ।
ਨਹੀਂ, ਹਮ ਟਕਾ ਕੇ ਮਿਕਸ ਕਰ ਇਹਨੂੰ।
ਇਹਨੂੰ ਹਿਲਾ ਕੇ ਇਹ ਬਣ ਜਾਊ ਦਵਾਈ। ਚੱਲੀ ਜਾਂਦੀ ਵੀਡੀਓ।
ਨਹੀਂ,
ਇਹ ਆਪਾਂ ਸਾਰੀ ਮਿਕਸ ਕਰਕੇ ਜਮਾਂ ਸਾਰਾ ਮਟੀਰੀਅਲ ਰਲ ਗਿਆ ਜਦੋਂ, ਇਹਦੇ ਵਿੱਚ ਪਾ ਦੇਣਾ ਥੋੜਾ ਆਪਾਂ ਹੋਰ ਡੀਜ਼ਲ।
ਭਰਦੇ ਫੁੱਲ।
ਤੇ ਸਾਰੇ ਮਟੀਰੀਅਲ ਪੈ ਕੇ
ਮੱਝਾਂ ਦੇ ਘਾਟੇ ਵੱਜੇ, ਇਹ ਥੱਲੇ ਹੀ ਮਾਰਨਾ ਕੰਧ ਦੇ ਨਾਲ ਨਾਲ।
ਆ ਲਓ, ਇਹ ਪੈ ਗਿਆ ਸਾਰਾ ਮਟੀਰੀਅਲ। ਹੁਣ ਆਪਾਂ ਤੁਹਾਨੂੰ ਮਾਰ ਕੇ ਵੀ ਦਿਖਾ ਦਾਂਗੇ, ਲਾਈਵ ਦਿਖਾਵਾਂਗੇ। ਮੱਛਰ ਮਈਆਂ ਆਰਾਮ ਨਾਲ ਬਹਿ ਜਾਣਗੀਆਂ। ਹੁਣ ਉਧਰ ਮਾੜਾ ਮਾਰ ਕੈਮਰਾ, ਹਜੇ ਪੂਛਾਂ ਮਰੇ ਦੀਆਂ ਮਈਆਂ, ਵੇਖੋ ਉਧਰ। ਲਾਈਵ ਦਿਖਾਵਾਂਗੇ ਆਪਾਂ ਤੁਹਾਨੂੰ ਸਾਰਾ ਕੁਝ। ਇਹ ਪੰਪ ਆਪਣੇ ਕੋਲੇ ਪੰਪ ਆਹ ਵਾ,
ਲੈ।
ਬਣਾਈ ਚੱਲ। ਆਹ ਪੰਪ ਆ ਆਪਣੇ ਕੋਲੇ, ਇਹਦੇ ਵਿੱਚ ਆਪਾਂ ਕਰ ਦੇਣਾ ਮਿਕਸ ਜੀ। ਜਿੰਨਾ ਕੁ ਆਪਾਂ ਪਾਉਣਾ, ਜਿੰਨਾ ਕੁ ਛਿੜਕਣਾ ਤੇ ਉਹਨਾਂ ਕੁ ਵਿੱਚ ਪੰਪ ਦੇ ਪਾ ਲਿਓ ਤੇਲ ਆਪਦਾ, ਜਿੰਨੇ ਕੁ ਤੁਹਾਨੂੰ ਪਸ਼ੂਆਂ ਦੇ ਚਾਹੀਦਾ ਵਾ।
ਬਸ।
ਠੀਕ ਹੈ ਜੀ। ਇਹਨੂੰ ਲਾ ਢੱਕਣ। ਹੁਣ ਤੁਹਾਨੂੰ ਦਿਖਾਉਣੇ ਮਾਰ ਕੇ ਮਈਆਂ ਤੇ ਵੀ ਲਾਈਵ ਦਿਖਾਵਾਂਗੇ ਤੁਹਾਨੂੰ। ਮਈਆਂ ਪੂਛਾਂ ਮਰੇ ਦੀਆਂ ਸਾਰੀਆਂ ਹਜੇ। ਆ ਮਾੜੀ ਮੱਛਰਦਾਨੀ ਲੱਗੀ ਹੋਈ ਆ, ਬਚਾ ਥੋੜਾ ਜਿਹਾ ਹਜੇ। ਚੱਲ ਦਿਖਾ ਇੱਧਰ ਵੀ। ਐਂ ਕਰਕੇ ਮਾਰਨਾ ਆਪਾਂ ਨੂੰ। ਫਰਸ਼ ਤੇ ਹੀ ਮਾਰ ਦੋ ਥੱਲੇ ਮਾੜਾ ਮਾੜਾ, ਮਈਆਂ ਦੇ ਉੱਤੇ ਹੀ ਮਾਰ ਦੋ ਮਾੜਾ ਮਾੜਾ। ਨਾ ਮੱਛਰ ਨਾ ਮੱਖੀ, ਕੁਛ ਨਹੀਂ ਰਹਿਣਾ। ਵੇਖੀ ਤੇ ਸਾਰੇ ਖੂੰਜਾ ਖਾਂਜਾ ਤੇ ਮਾਰਦੇ ਬੰਦਾ। ਆ ਵੇਖੀ ਮਈਆਂ ਆਰਾਮ ਨਾਲ ਬਹਿ ਗਈਆਂ ਸਾਰੀਆਂ। ਹੁਣ ਆਏ ਖੂੰਜਾ ਦੇ ਸਾਰੇ ਪਾਸੇ ਮਾਰਦੇ, ਜਿੱਥੇ ਮੱਖੀ ਮੱਛਰ ਬਹਿੰਦਾ ਸਾਰੇ ਮਾਰ ਕੇ ਆਏ ਮਾਰਦਾ। ਆਪਣੇ ਮੱਛਰਦਾਨੀ ਪਾਈ ਕਰਕੇ ਨਾ ਤਾਂ ਥੋੜੀ ਕੋਲ ਰਹਿੰਦੀ, ਘੱਟ ਆਉਂਦਾ ਮੱਛਰ ਇੱਧਰ ਆਉਂਦਾ ਹੈਗਾ। ਆਹ ਦੇਖੋ ਪੂਛਾਂ ਕਿੰਨੀਆਂ ਮਾ, ਮੱਛਰ ਸਾਰਾ ਨਿਕਲਣ ਲੱਗ ਗਿਆ। ਦੇਖੋ ਮੱਖੀਆਂ ਉੱਠ ਗਈਆਂ ਸਾਰੀਆਂ।
ਬਸ।
ਐ ਸਾਰਾ ਮਾਰ ਕੇ ਚੱਲ।